Good morning all students. ਅੱਜ ਅਸੀਂ ਜੋ ਹੈ ਸ਼ਾਹ ਮੁਹੰਮਦ ਦੀ ਸੈਕਿੰਡ ਕਵਿਤਾ ਸਟਾਰਟ ਕਰਾਂਗੇ, ਜਿਸ ਦਾ ਨਾਮ ਹੈ ਕਿਹਾ ਬੁਰਛਿਆਂ ਆਣ ਅੰਧੇਰ ਪਾਇਆ। ਠੀਕ ਹੈ, ਇੱਥੇ ਬੁਰਛਿਆਂ ਕਿਸ ਨੂੰ ਆਖਿਆ ਗਿਆ ਹੈ? ਗੁੰਡਿਆਂ ਨੂੰ ਆਖਿਆ ਗਿਆ ਹੈ। ਦੇਖੋ, ਜਦੋਂ ਮਹਾਰਾਜਾ ਰਣਜੀਤ ਸਿੰਘ, ਜਿਹੜੇ ਕਿ ਸਿੱਖਾਂ ਦੇ ਸਰਦਾਰ ਸੀ, ਠੀਕ ਹੈ, ਜਿਨ੍ਹਾਂ ਨੇ ਸਿੱਖਾਂ ਦੀ ਕੌਮ ਨੂੰ ਬਹੁਤ ਵਧੀਆ ਤਰੀਕੇ ਨਾਲ ਚਲਾਇਆ ਸੀ, ਉਹਨਾਂ ਦੀ ਮੌਤ ਹੋਣ ਤੋਂ ਬਾਅਦ ਪਿੱਛੇ ਸਿੱਖਾਂ ਦੀ ਕੌਮ ਵਿੱਚ, ਸਿੱਖਾਂ ਦੀ ਫੌਜ ਵਿੱਚ ਕੀ ਭੂਚਾਲ ਛਾਇਆ, ਮਤਲਬ ਕੀ ਕੁਝ ਹੋਇਆ ਉਹਨਾਂ ਦੀ ਮੌਤ ਤੋਂ ਬਾਅਦ, ਉਸ ਚੀਜ਼ ਨੂੰ ਇਸ ਕਵਿਤਾ ਵਿੱਚ ਬਿਆਨ ਕੀਤਾ ਗਿਆ ਹੈ। ਬਾਕੀ ਜਦੋਂ ਅਸੀਂ ਇਸ ਨੂੰ ਰੀਡ ਕਰਾਂਗੇ ਤਾਂ ਤੁਹਾਨੂੰ ਅੱਛੀ ਤਰ੍ਹਾਂ ਸਮਝ ਆ ਜਾਵੇਗਾ। ਪਹਿਲੀ ਲਾਈਨ ਹੈ, ਕਿਹਾ ਬੁਰਛਿਆਂ ਆਣ ਅੰਧੇਰ ਪਾਇਆ। ਠੀਕ ਹੈ, ਬੁਰਛਿਆਂ ਮਤਲਬ ਗੁੰਡਿਆਂ ਨੇ। ਠੀਕ ਹੈ, ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਮਤਲਬ ਸ਼ਹੀਦ ਹੋ ਗਏ, ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੀ ਗੱਦੀ ਤੇ ਬੈਠਣ ਦਾ ਅਧਿਕਾਰ ਜਿਹੜੇ ਸਿੱਖ ਕੌਮ, ਜਿਹੜੇ ਫੌਜ ਸੀ, ਉਹ ਕਿਸੇ ਨੂੰ ਨਹੀਂ ਦੇ ਰਹੀ ਸੀ। ਜੇ ਉਹਨਾਂ ਵਿੱਚ ਕੁਝ ਐਵੇਂ ਦੇ ਲੋਕ ਸੀ ਜਿਹੜੇ ਗੁੰਡੇ ਬਣ ਕੇ, ਠੀਕ ਹੈ, ਗੁੰਡੇ ਬਣ ਕੇ ਜੋ ਸੀ, ਜਿਹੜਾ ਵੀ ਗੱਦੀ ਤੇ ਆਣ ਅੰਧੇਰ, ਉਹਨਾਂ ਨੇ ਮਤਲਬ ਪੂਰਾ ਭੁਚਾਲ ਛਾਇਆ ਹੋਇਆ ਸੀ, ਭੁਚਾਲ ਪਾਇਆ ਹੋਇਆ ਸੀ, ਅੰਧੇਰਾ ਹੀ ਪਾ ਦਿੱਤਾ ਸੀ, ਕਿਸੇ ਨੂੰ ਬੈਠਣ ਨਹੀਂ ਸੀ ਦਿੰਦੇ ਉਹਨਾਂ ਦੀ ਗੱਦੀ ਦੇ ਉੱਤੇ। ਜਿਹੜਾ ਬਹੇ ਗੱਦੀ ਉਹਨੂੰ ਮਾਰ ਦਿੰਦੇ, ਮਤਲਬ ਜਿਹੜਾ ਵੀ ਉਹਨਾਂ ਦੀ ਗੱਦੀ ਉੱਤੇ ਬੈਠਣ ਦੀ ਕੋਸ਼ਿਸ਼ ਕਰਦਾ ਜਾਂ ਵੀ ਜਿਹਨੂੰ ਚੁਣਿਆ ਜਾਂਦਾ ਸੀ ਤਾਂ ਉਹਨੂੰ ਮਾਰ ਦਿੰਦੇ ਸੀ ਉਹ ਜਿਹੜੇ ਗੁੰਡੇ ਸੀ। ਕੜੇ ਕੈਂਠੇ ਇਨਾਮ ਰੁਪਏ ਬਾਰਾਂ, ਕਦੇ ਪੰਜ ਤੇ ਸੱਤ ਨਾ ਚਾਰ ਲੈਂਦੇ। ਤਾਂ ਜਿਹੜੇ ਇਨਾਮ ਮਤਲਬ ਕਿ ਤੇ ਜਿਹੜੇ ਉੱਥੋਂ ਦੇ ਕੁਝ ਸਰਦਾਰ ਸੀ, ਠੀਕ ਹੈ, ਉਹਨਾਂ ਨੇ ਸੋਚਿਆ ਕਿ ਇਹਨਾਂ ਨੂੰ ਰੋਕਣ ਵਾਸਤੇ ਆਪਾਂ ਇਹਨਾਂ ਨੂੰ ਜਾਂ ਇਨਾਮ ਦੇ ਦਿੰਦੇ ਹਾਂ ਜਾਂ ਫਿਰ ਕੁਝ ਤਨਖਾਹ ਇਹਨਾਂ ਦੀ ਵਧਾ ਦਿੰਦੇ ਹਾਂ। ਠੀਕ ਹੈ, ਉਹਨਾਂ ਨੇ ਇਨਾਮ ਰੁਪਏ ਬਾਰਾਂ, ਉਹਨਾਂ ਨੂੰ ਇਨਾਮ ਦੇ ਰੂਪ 'ਤੇ ਕੁਝ ਪੈ ਪੈਸੇ ਵੀ ਦਿੱਤੇ ਕਿ ਤਾਂ ਕਿ ਚੁੱਪ ਕਰ ਜਾਣ। ਉਸ ਤੋਂ ਇਲਾਵਾ ਕਦੇ ਪੰਜ ਤੇ ਸੱਤ ਦਾ ਮਤਲਬ ਹੈ ਉਹਨਾਂ ਦੀ ਜਿਹੜੀ ਤਨਖਾਹ ਸੀ ਉਹ ਪੰਜ ਜਾਂ ਸੱਤ ਰੁਪਏ ਹੁੰਦੀ ਸੀ। ਠੀਕ ਹੈ, ਫਿਰ ਉਹਨਾਂ ਨੇ ਉਹਨਾਂ ਦੀ ਤਨਖਾਹ ਵੀ ਵਧਾ ਕੇ ਬਾਰਾਂ ਰੁਪਏ ਕਰ ਦਿੱਤੀ ਕਿ ਚਾਹੇ ਚੁੱਪ ਕਰਕੇ ਬਹਿ ਜਾਣ ਤੇ। ਠੀਕ ਹੈ, ਕਦੇ ਤੁਰੇ ਨੀ ਕਿੱਲੇ ਦੀ ਲੁੱਟ ਕਰਕੇ, ਮਤਲਬ ਜਿਹੜੇ ਚੋਰ ਸੀ, ਜਿਹੜੇ ਬੁਰਛੇ ਸੀ, ਉਹ ਕੀ ਕਰਦੇ ਸੀ, ਮਤਲਬ ਕਦੇ ਕਦੇ ਤਾਂ ਪੂਰਾ ਕਿੱਲਾ ਹੀ ਲੁੱਟ ਲੈਂਦੇ ਸੀ। ਠੀਕ ਹੈ, ਕਈ ਸ਼ਹਿਰ ਦੇ ਲੁੱਟ ਬਾਜ਼ਾਰ ਲੈਂਦੇ ਤੇ ਇਸ ਤੋਂ ਇਲਾਵਾ ਜੋ ਬਾਜ਼ਾਰ ਸ਼ਹਿਰਾਂ ਵਿੱਚ ਬਾਜ਼ਾਰ ਲੱਗੇ ਹੁੰਦੇ ਸੀ ਉਹਨਾਂ ਨੂੰ ਵੀ ਲੁੱਟ ਲੈਂਦੇ, ਕਿਉਂਕਿ ਉਹਨਾਂ ਦਾ ਕੰਮ ਹੀ ਲੁੱਟਣਾ ਸੀ, ਤਬਾਹੀ ਮਚਾਉਣਾ ਸੀ। ਸ਼ਾਹ ਮੁਹੰਮਦਾ ਚੜ੍ਹੇ ਮਝੈਲ ਭਾਈਏ, ਤੇ ਜਿਹੜੇ ਸ਼ਾਹ ਮੁਹੰਮਦ ਜੀ ਆਖਦੇ ਸਨ ਕਿ ਜਿਹੜੇ ਮਝੈਲ, ਜਿਹੜੇ ਉਹ ਗੁੰਡੇ ਸੀ ਨਾ, ਉਹ ਭਰਾ ਹੀ ਸੀ ਆਪਸ ਵਿੱਚ। ਠੀਕ ਹੈ, ਇਹਨਾਂ ਮਤਲਬ ਇਹਨਾਂ ਸਰਦਾਰਾਂ ਦੇ ਵਿੱਚੋਂ ਹੀ ਉਹ ਗੁੰਡੇ ਬਣੇ ਹੋਏ ਸੀ। ਪੈਸਾ ਤਲਬ ਦਾ ਦਾਲ ਪੈਜਾਰ ਲੈਂਦੇ, ਤਲਬ ਦੇ ਨਾਲ ਮਤਲਬ ਪੂਰੇ ਐਟੀਟਿਊਡ ਦੇ ਨਾਲ, ਕਹਿਣ ਦੀ ਭਾਵ ਹੈ ਕਿ ਜਿਹੜੇ ਉਹ ਗੁੰਡੇ ਸੀ ਨਾ, ਜਦੋਂ ਆਪਣੀ ਤਨਖਾਹ ਵੀ ਲੈਂਦੇ ਸੀ ਤਾਂ ਜੁੱਤੀ ਦੇ ਜ਼ੋਰ 'ਤੇ ਉਹ ਸਰਦਾਰਾਂ ਕੋਲ ਆਪਣੀ ਜਿਹੜੀ ਤਨਖਾਹ ਉਹ ਲੈਂਦੇ ਹੁੰਦੇ ਸੀ। ਠੀਕ ਹੈ, ਇਸ ਤੋਂ ਅਗਲਾ ਪੈਰਾ ਦੇਖੋ, ਪਿੱਛੇ ਇੱਕ ਸਰਦਾਰ ਦੇ ਖੇਡ ਚੱਲੀ। ਇੱਥੋਂ ਦਾ ਮਤਲਬ ਹੈ ਪਿੱਛੇ ਮਤਲਬ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਇੱਕ ਖੇਡ ਚੱਲੀ, ਮਤਲਬ ਇੱਕ ਇਹੋ ਜਿਹਾ ਤੂਫਾਨ ਆ ਗਿਆ ਕਿ ਉਹਨਾਂ ਜਿਹੜੇ ਗੁੰਡਿਆਂ ਨੇ ਜਿਹੜਾ ਤੂਫਾਨ ਪਾਇਆ ਸੀ, ਕਿਸੇ ਨੂੰ ਗੱਦੀ 'ਤੇ ਬੈਠਣ ਨਹੀਂ ਸੀ ਦਿੰਦੇ। ਪਈ ਨਿਤ ਹੁੰਦੀ ਮਾਰੋ ਮਾਰ ਮੀਆਂ, ਤੇ ਜਿਹੜੀ ਮਾਰੋ ਮਾਰ ਆਪਸ ਵਿੱਚ ਮਾਰੋ ਮਾਰ ਹੋਣ ਲੱਗ ਪਈ ਇੱਕ ਦੂਜੇ ਨੂੰ। ਸਰਦਾਰ ਹੀ ਇੱਕ ਜਿਹੜੀ ਫੌਜ ਸੀ, ਸਿੱਖਾਂ ਦੀ ਫੌਜ, ਉਹ ਸਰਦਾਰਾਂ ਨੂੰ ਹੀ ਮਾਰਨ ਲੱਗ ਪਈ, ਸਿਰਫ ਤਾਂ ਕਿ ਉਹ ਕੋਈ ਗੱਦੀ ਦੇ ਉੱਤੇ ਨਾ ਬੈਠ ਸਕੇ।
ਸਿੰਘਾਂ ਮਾਰ ਸਰਦਾਰਾਂ ਦਾ ਨਾਸ਼ ਕੀਤਾ। ਤੇ ਜਿਹੜੇ ਸਿੰਘ ਸੀਗੇ, ਜਿਹੜੇ ਸੁ- ਖੁਦ ਸਿੱਖਾਂ ਦੀ ਫੌਜ ਨੇ ਹੀ ਸਰਦਾਰਾਂ ਦਾ ਮਾਰ ਕੇ ਉਹਨਾਂ ਦੇ ਕਤਲ ਕਰ ਦਿੱਤਾ, ਉਹਨਾਂ ਦਾ ਨਾਸ਼ ਕਰ ਦਿੱਤਾ। ਸਭੈ ਕਤਲ ਹੋਏ ਵਾਰੋ ਮਾ ਵਾਰ ਮੀਆਂ, ਤੇ ਇੱਕ ਇੱਕ ਕਰਕੇ ਸਾਰੇ ਸਰਦਾਰਾਂ ਨੂੰ ਜੋ ਮਾਰਨਾ ਸ਼ੁਰੂ ਕਰ ਦਿੱਤਾ ਗਿਆ। ਸਿਰ ਫੌਜ ਦੇ ਰਿਹਾ ਨਾ ਕੋਈ ਕੁੰਡਾ, ਹੋਏ ਛਿੱਤਰ ਜਿਉ ਬਾਝ ਮੁਹਾਰ ਮੀਆਂ। ਤੇ ਹੁਣ ਜਿਹੜਾ ਸੀ ਸਿੱਖਾਂ ਦੀ ਫੌਜ ਵਿੱਚ ਕੋਈ ਸਰਦਾਰ ਨਹੀਂ ਰਿਹਾ। ਹੋਏ ਛਿੱਤਰ, ਤੇ ਉਹਨਾਂ ਦੀ ਜਿਹੜੀ ਹਾਲਤ ਸੀ, ਸਿੱਖ ਫੌਜਾਂ ਦੀ ਜਿਹੜੀ ਹਾਲਤ ਸੀ, ਉਹ ਇਸ ਤਰ੍ਹਾਂ ਬਣ ਗਈ ਸੀ ਜਿਵੇਂ ਕਿ ਜਿਹੜਾ ਊਠ ਊਠ ਨਹੀਂ ਹੁੰਦਾ, ਜਿਵੇਂ ਉਹ ਬੇਮੁਹਾਰ ਹੋ ਕੇ ਪਿਆ ਰਹਿੰਦਾ, ਉਸ ਕੋਲੋਂ ਉੱਠਿਆ ਨਹੀਂ ਜਾਂਦਾ, ਐਵੇਂ ਦੀ ਹਾਲਤ ਸਿੱਖਾਂ ਦੀ ਹੋ ਗਈ ਸੀ। ਸ਼ਾਹ ਮੁਹੰਮਦਾ ਫਿਰਨ ਸਰਦਾਰ ਲੁਕਦੇ। ਸ਼ਾਹ ਮੁਹੰਮਦ ਜੀ ਆਖਦੇ ਸਨ, ਜਿਹੜੇ ਥੋੜ੍ਹੇ ਬਹੁਤ ਸਰਦਾਰ ਬਚੇ ਸਨ ਉਹ ਲੁਕ ਰਹੇ ਸਨ। ਉਹ ਕਿਉਂ ਲੁਕ ਰਹੇ ਸਨ? ਉਹ ਇਹਨਾਂ ਚੀਜ਼ਾਂ ਤੋਂ ਬਚਣ ਲਈ, ਤਾਂ ਕਿ ਉਹਨਾਂ ਦਾ ਵੀ ਕਤਲ ਨਾ ਕਰ ਦਿੱਤਾ ਜਾਵੇ, ਉਹ ਲੁਕਦੇ ਫਿਰਦੇ ਸਨ। ਭੂਤ ਮੰਡਲੀ ਹੋਏ ਤਿਆਰ ਮੀਆਂ। ਤੇ ਜਿਹੜੀ ਉਹਨਾਂ ਦੀ ਭੂਤ ਮੰਡਲੀ, ਕਹਿਣ ਦਾ ਭਾਵ ਹੈ ਕਿ ਜਿਹੜੇ ਲੋਕੀ ਭੂਤਰੇ ਹੋਏ ਫਿਰਦੇ ਸੀ, ਜਿਹੜੇ ਸਿੱਖ ਫੌਜ ਕਿਸੇ ਨੂੰ ਬੈਠਣ ਨਹੀਂ ਸੀ ਦੇ ਰਹੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਗੱਦੀ ਉੱਤੇ, ਉਹ ਭੂਤ ਮੰਡਲੀ ਵਾਂਗੂ ਇੱਧਰ ਉੱਧਰ ਫ- ਜੋ ਫਿਰ ਕੇ ਸਰਾ ਸਰਦਾਰਾਂ ਦਾ ਜੋ ਕਤਲ ਕਰ ਰਹੇ ਸਨ। ਇਸ ਤਰ੍ਹਾਂ ਇਸ ਕਵਿਤਾ ਵਿੱਚ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਜਿਹੜਾ ਭੂਚਾਲ ਆਇਆ, ਠੀਕ ਹੈ, ਜੋ ਮਤਲਬ ਮਾਰੋ ਕੁੱਟ ਸ਼ੁਰੂ ਹੋ ਗਈ, ਕਿਉਂਕਿ ਉਹਨਾਂ ਦੇ ਸਮੇਂ 'ਤੇ ਬਹੁਤ ਵਧੀਆ ਚੱਲ ਰਿਹਾ ਸੀ। ਉਹਨਾਂ ਦੇ ਜਾਣ ਤੋਂ ਬਾਅਦ ਸਿੱਖਾਂ ਦੀ ਆਪਸ ਵਿੱਚ ਮਤਲਬ ਕਿ ਬਹੁਤ ਜ਼ਿਆਦਾ ਲੜਾਈ, ਮਾਰ ਕੁੱਟ ਸ਼ੁਰੂ ਹੋ ਗਈ। ਜੋ ਸਭ ਚੀਜ਼ਾਂ ਸੀ ਉਹ ਜੋ ਇੱਕ ਤੋਂ ਬਾਅਦ ਹੋਇਆ ਸਾਨੂੰ ਦੇਖਣ ਨੂੰ ਮਿਲੀਆਂ। ਇਸ ਤਰ੍ਹਾਂ ਇਸ ਪੋਇਮ ਨੂੰ ਤੁਸੀਂ ਖੁਦ ਵੀ ਅੱਛੀ ਤਰ੍ਹਾਂ ਰੀਡ ਕਰੋਗੇ ਅਤੇ ਇਸ ਦੇ ਕੁਐਸਚਨ ਆਨਸਰ ਨੂੰ ਤੁਸੀਂ ਆਪਣੀ ਨੋਟਬੁੱਕ 'ਤੇ ਰਾਈਟ ਕਰੋਗੇ।